ਜਸਮੇਲ ਕੌਰ, ਗੱਲ ਸੁਣ ਮੇਰੀ। ਉਹ ਜਿਹੜੀ ਕੁੜੀ ਨੂੰ ਤੂੰ ਲੈ ਕੇ ਆਈ ਨਾ ਡਿਲੀਵਰੀ ਲਈ, ਉਹਦਾ ਕੋਈ ਬਾਲੀ ਵਾਰਸ ਤਾਂ ਆਇਆ ਨਹੀਂ ਹਾਲੇ ਤੱਕ।
ਨਹੀਂ ਨਹੀਂ ਜੀ, ਹੱਥ ਬੰਨ ਕੇ ਬੇਨਤੀ ਹੈ, ਮੈਂ ਹੁਣੇ ਬੁਲਾ ਕੇ ਲਿਆਉਂਦੀ ਹਾਂ।
ਜਸਮੇਲ ਕੌਰ, ਤੇਰੇ ਹੱਥ ਬੰਨਣ ਨਾਲ ਕੁਝ ਨਹੀਂ ਹੋਣਾ ਹੈਗਾ। ਜਦ ਤੱਕ ਉਹਦਾ ਕੋਈ ਬਾਲੀ ਵਾਰਸ ਨਾ, ਅਸੀਂ ਕੇਸ ਨੂੰ ਹੱਥ ਨਹੀਂ ਪਾਣਾ ਹੈਗਾ। ਜਾਂ ਫਟਾਫਟ ਲੈ ਕੇ ਆਉਣਾ ਬਾਲੀ ਵਾਰਸ ਕਿਸੇ ਨੂੰ।
ਕੋਈ ਨਹੀਂ ਜੀ, ਆਉਂਦੀ ਹੋਣੀ।
ਹਾਂ, ਜਲਦੀ ਆ।
ਹਾਏ ਹਾਏ, ਹੁਣ ਕੀ ਕਰਾਂ? ਹਾਏ ਹਾਏ, ਹੁਣ ਕਿਹਨੂੰ ਬੁਲਾਵਾਂ? ਉਹ ਇਹਨਾਂ ਦੇ ਘਰ ਦੇ ਤਾਂ ਕੋਈ ਨਹੀਂ ਆਇਆ। ਉਹ ਦੇਖਦੇ ਹੋ ਬੈਠੀ ਮੈਂ ਕਰੀ।
ਯਾਰ, ਕਮਲ ਨੂੰ ਨਾ 20 ਵਾਰ ਕਿਹਾ ਵੀ ਮੋਟਰਸਾਈਕਲ ਹੌਲੀ ਚਲਾਇਆ ਕਰ, ਆ ਬੈਠ ਗਿਆ ਹੁਣ ਲੱਤ ਤੜਾ ਕੇ ਪਿਆ ਰਹੂ ਮਹੀਨਾ ਮੰਜੇ 'ਚ।
ਓਏ, ਉਹ ਕਿਹੜਾ ਕਿਸੇ ਦੀ ਸੁਣਦਾ ਯਾਰ। ਹੁਣ ਤਾਂ ਐ ਵੀ ਮੇਰੀ ਇਹ ਗੱਲ ਚੱਲਣੀ ਚਾਹੀਦੀ ਹੈ।
ਬੇ ਪੁੱਤ, ਮਦਦ ਦੀ ਲੋੜ ਆ ਗਈ। ਉਹਦੇ ਕੁੜੀ ਦੇ ਬੱਚਾ ਹੋਣ ਵਾਲਾ, ਡਾਕਟਰ ਨੇ ਆਖਿਆ ਵੀ ਸਾਈਨ ਕਰਾਉਣੇ ਨੇਗੇ। ਉਹਦਾ ਕੋਈ ਵਾਲੀ ਵਾਰਸ ਨਹੀਂ ਪੁੱਤ।
ਉਹ ਮਾਤਾ, ਸਾਡੇ ਤੋਂ ਨਹੀਂ ਹੁੰਦੇ ਇਹ ਕੰਮ, ਜਾਂ ਕਿਸੇ ਨੂੰ ਹੋਰ ਲੱਭ।
ਸਾਡੇ ਪੁੱਤ ਬਣ ਕੇ ਮਾਥਾ ਬਣਦੀ ਹੈ, ਬਚਾ ਲੈ ਵਿਚਾਰੀ ਨੂੰ।
ਉਹ ਨਹੀਂ,
ਉਹ ਨਹੀਂ ਮਾਤਾ, ਕੀ ਪਤਾ ਕੀ ਪੰਗਾ ਪੈ ਜੇ, ਸਾਨੂੰ ਨਹੀਂ ਲੋੜ ਹੈਗੀ, ਤੂੰ ਜਾ ਆਪਦਾ ਕਿਸੇ ਹੋਰ ਨੂੰ ਦੇਖ ਲੈ।
ਸਾਡਾ ਤਾਂ ਬੇਬੇ ਇੱਥੇ ਦੋਸਤ ਬਿਮਾਰ ਆ, ਅਸੀਂ ਤਾਂ ਉਹਦੇ ਕੋਲ ਆਏ ਹੋਏ ਆ। ਤੂੰ ਕਿਸ ਤੋਂ ਹੋਰ ਪਤਾ ਕਰ ਲੈ, ਅਸੀਂ ਨਹੀਂ ਜਾ ਸਕਦੇ।
ਬੇ ਪੁੱਤ, ਭਲਾ ਹੁੰਦਾ ਹੈਗਾ, ਬਚਾ ਲਓ ਵਿਚਾਰੀ ਨੂੰ।
ਉਹ ਨਹੀਂ ਬੇਬੇ, ਅਸੀਂ ਤਾਂ।
ਉਹ ਮਾਤਾ, ਨਹੀਂ ਜਾ ਸਕਦੇ ਜਦੋਂ ਕਹਿ ਤਾਂ ਦਿੱਤਾ। ਦੱਸ ਕਿਹਦੇ ਕਿਹਦੇ ਪਿੱਛੇ ਲੱਤਾਂ ਤੜਾਉਂਦੇ ਫਿਰੀਏ, ਸਾਈਨ ਕਰਤੇ ਨਾ ਹੋਰ।
ਯਾਰ ਲਾਡੀ, ਉਹ ਮੈਨੂੰ ਐਂ ਵੀ ਲੱਗਦਾ ਵੀ ਬੇਬੇ ਸੱਚ ਬੋਲ ਰਹੀ ਸੀ ਯਾਰ। ਜੇ ਆਪਣੇ ਸਾਈਨ ਕਰਨ ਨਾਲ ਕਿਸੇ ਦਾ ਭਲਾ ਹੁੰਦਾ ਤਾਂ ਮੈਨੂੰ ਲੱਗਦਾ ਆਪਾਂ ਨੂੰ ਕਰ ਦੇਣਾ ਚਾਹੀਦਾ ਯਾਰ।
ਕਰਦੀ ਹੈ ਫਿਰ।
ਚਲ ਆ ਜਾ।
ਚੱਲ ਕਰ।
ਹਾਂ ਮਾਤਾ, ਆਇਆ ਕੋਈ ਉਹਦਾ ਬਾਲੀ ਵਾਰਸ?
ਕੋਈ ਨਹੀਂ ਜੀ, ਥੋੜਾ ਜਿਹਾ ਹੋਰ ਉਡੀਕ ਲਓ।
ਜਸਮੇਲ ਕੌਰ, ਤੂੰ ਜਦੋਂ ਵੀ ਕੋਈ ਕੇਸ ਲੈ ਕੇ ਆਨੀ ਆ, ਇਹੋ ਜਿਹੇ ਲੈ ਕੇ ਆਉਂਦੀ, ਕੋਈ ਨਾ ਕੋਈ ਪੰਗਾ ਖੜਾ ਕਰਕੇ ਰੱਖਦੀ ਆ।
ਮਾਤਾ, ਕਰ ਦਿੰਦੇ ਆ ਸਾਈਨ, ਆ ਜਾ।
ਹਾਂ, ਕਰ ਦੋ ਪੁੱਤ। ਆਈ ਹਾਂਜੀ, ਇਹੀ ਹੈ ਜੀ।
ਇਹ ਨੇ? ਜਲਦੀ ਆਓ ਭਾਈ, ਉਹ ਕੁੜੀ ਤੜਫਣ ਲੱਗੀ ਪਈ ਆ।
ਚੱਲ।
ਲੈ ਯਾਰ, ਕਿੱਡੀ ਕੁ ਖਾਸ ਗੱਲ ਹੋ ਗਈ, ਇੱਕ ਸਾਈਨ ਕਰਤੇ ਉਹਦਾ ਵਿਚਾਰੀ ਦਾ ਭਲਾ ਹੋ ਗਿਆ।
ਚੱਲ ਵਧੀਆ।
ਮੇਰੀ ਗੱਲ ਸੁਣੋ ਇੱਕ ਮਿੰਟ। ਉਹ 2 ਨੰਬਰ ਕਮਰੇ ਦੇ ਵਿੱਚ ਫੀਸ ਜਮ੍ਹਾਂ ਕਰਾ ਦਿਓ।
ਲੈ, ਹੁਣ ਪੈਸੇ ਲੱਗਣ ਨੂੰ ਵੀ ਥਾਂ ਹੋ ਗਿਆ। ਆ ਜਾ, ਭਲਾ ਹੁਣ ਚੰਗੀ ਤਰ੍ਹਾਂ ਹੀ ਕਰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਕਿੱਡੀ ਕੁ ਖਾਸ ਗੱਲ ਆ ਯਾਰ।
ਹਾਂ ਮੈਡਮ ਜੀ,
ਹਾਂਜੀ।
ਇੱਕ ਡਿਲੀਵਰੀ ਹੋਈ ਹੈ ਜੀ, ਉਹਦੀ ਐਂਟਰੀ ਕਰਨੀ ਸੀ। ਪੇਮੈਂਟ ਅਸੀਂ ਜਮ੍ਹਾਂ ਕਰਵਾਤੀ ਸੀ, ਤੁਸੀਂ ਦੇਖ ਲਓ ਮਾੜਾ ਜਿਹਾ।
ਹਾਂਜੀ, ਮੈਂ ਕਰ ਦਿੰਦੀ ਹਾਂ। ਤੁਹਾਡੀ ਵਾਈਫ ਦਾ ਨੇਮ ਕੀ ਆ?
ਜੀ ਰਜਨੀ ਜੀ।
ਓਕੇ। ਤੁਹਾਡਾ ਨੇਮ ਕੀ ਆ?
ਮੇਰਾ ਨਾਮ ਜੀ ਲਾਡੀ।
ਉਹ ਸੀਰਤ, ਉਹ ਯਾਰ ਤੂੰ ਗਲਤ ਸਮਝ ਰਹੀ ਹੈ ਅਸਲ 'ਚ।
ਤੂੰ ਵਿਆਹਿਆ ਹੋਇਆਗਾ ਤੇ ਇੱਕ ਬੱਚੇ ਦਾ ਪਿਓ ਵੀ ਆ।
ਉਹ ਨਹੀਂ ਨਹੀਂ ਸੀਰਤ, ਤੂੰ ਗਲਤ ਸਮਝ ਰਹੀ ਹੈ, ਅਸੀਂ ਤਾਂ ਕਿਸੇ ਦੀ ਮਦਦ ਕਰਨ ਆਏ ਸੀ। ਦੱਸ ਯਾਰ ਮਾੜਾ ਜਿਹਾ।
ਭਾਬੀ, ਅਸਲ ਦੇ ਵਿੱਚ ਨਾ ਸਾਨੂੰ ਤਾਂ ਇੱਥੇ ਇੱਕ ਮਾਤਾ ਲੈ ਕੇ ਗਈ ਆ, ਅਸੀਂ ਤਾਂ ਬਸ ਉਹਦੀ ਹੈਲਪ ਕਰਨ ਵਾਸਤੇ ਆਏ ਸੀਗੇ।
ਤੁਸੀਂ ਰਹਿਣ ਦਿਓ, ਹੋਰ ਝੂਠ ਨਹੀਂ ਚੱਲਣਾ ਤੁਹਾਡਾ।
ਸੀਰਤ, ਗੱਲ ਸਮਝਣ ਦੀ ਕੋਸ਼ਿਸ਼ ਕਰ ਯਾਰ। ਯਾਰ ਹੈਪੀ ਨੇ ਐਂ ਯਕੀਨ ਨਹੀਂ ਕਰਨਾ ਯਾਰ, ਉਹ ਮਾਤਾ ਨੂੰ ਬੁਲਾ ਕੇ ਲਿਆਉਣੇ ਆ।
ਲਿਆਉਣਾ।
ਤੈਨੂੰ ਕਿਹਾ ਸੀ ਯਾਰ, ਕੋਈ ਨਾ ਕੋਈ ਪੰਗਾ ਪਾਊਗਾ।
ਹੋ ਚੱਲ ਯਾਰ, ਹੁਣ ਇਹ ਗੱਲਾਂ ਨਾ ਕਰ, ਬੇਬੇ ਨੂੰ ਦੇਖ, ਬੇਬੇ ਕਿੱਥੇ ਆ?
ਦਿਖ ਤਾਂ ਰਹੀ ਨਹੀਂ ਉਰੇ ਕਿਤੇ, ਉਹੀ ਦੱਸੂਗੀ। ਹਾਂ ਬਾਈ।
ਹਾਂਜੀ ਵੀਰੇ।
ਜਿਹੜੀ ਮਾਤਾ ਸੀ ਸਾਡੇ ਨਾਲ, ਉਹ ਕਿੱਥੇ ਹੈ? ਸਾਈਨ ਕਰਨ ਵੇਲੇ ਨਾਲ ਸੀ।
ਉਹ ਬੇਬੇ ਦੇ ਵੀਰੇ ਛੁੱਟੀ ਲੈ ਕੇ ਬਾਗੀ।
ਉਹਦਾ ਕੋਈ ਨੰਬਰ ਜਾਂ ਐਡਰੈਸ ਪਤਾ ਕਿੱਥੇ ਰਹਿੰਦੀ ਆ ਉਹ?
ਉਹਦੇ ਬਾਰੇ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜੀ।
ਡਾਕਟਰ ਸਾਹਿਬ ਕਿੱਥੇ ਨੇ ਬਾਈ?
ਉਹ ਬਾਹਰ ਮਿਲਣਗੇ ਤੁਹਾਨੂੰ।
ਹਾਂ ਪਰਮਿੰਦਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਹਸਪੀਟਲ 'ਚ ਹੀ ਹਾਂ, ਤੂੰ ਭੇਜ ਦੇ, ਮੈਂ ਚੈੱਕਅਪ ਕਰ ਲੂੰਗਾ। ਹਾਂ ਹਾਂ, ਮੈਂ 2 ਵਜੇ ਜਾਣਾ ਵੈਸਾ, ਉਸ ਤੋਂ ਪਹਿਲਾਂ ਭੇਜ ਦੇ। ਠੀਕ ਆ, ਠੀਕ ਆ, ਠੀਕ ਆ। ਉਹ ਫਿਕਰ ਕਾਹਦੀ ਕਰੀ ਤੈਨੇ, ਕੋਈ ਗੱਲ ਨਹੀਂ, ਠੀਕ ਆ, ਓਕੇ ਓਕੇ।
ਡਾਕਟਰ ਸਾਹਿਬ, ਉਹ ਮਾਤਾ ਕਿੱਥੇ ਨੇ ਜਿਹੜੇ ਸਾਡੇ ਨਾਲ ਸੀ ਜੀ?
ਜਸਮੇਲ ਕੌਰ?
ਹਾਂਜੀ ਹਾਂਜੀ।
ਉਹ ਤਾਂ ਛੁੱਟੀ ਚਲੀ ਗਈ।
ਹੁਣ ਮਿਲਣਗੇ ਕਿੱਥੇ ਜੀ? ਅਸੀਂ ਮਿਲਣਾ ਸੀ ਉਹਨਾਂ ਨੂੰ, ਜ਼ਰੂਰੀ ਹੈ।
ਐਕਚੁਅਲੀ ਬੇਟਾ ਉਹਨੇ ਨਾ ਬਾਹਰ ਜਾਣਾ ਸੀਗਾ ਟੂਰ ਤੇ, ਕਿਤੇ ਯਾਤਰਾ ਤੇ ਜਾਣਾ ਸੀ, ਹਫ਼ਤੇ ਲਈ ਗਈ ਆ ਉਹ, ਹਫ਼ਤੇ ਬਾਅਦ ਮਿਲੂਗੀ ਹੁਣ ਤਾਂ ਉਹ।
ਤੇ
ਉਹ ਜਿਹੜੀ ਕੁੜੀ ਦੀ ਡਿਲੀਵਰੀ ਹੋਈ ਆ, ਉਹਨੂੰ ਮਿਲ ਸਕਦੇ?
ਤੁਹਾਡੀ ਵਾਈਫ?
ਹਾਂਜੀ, ਰਜਨੀ ਜੀ।
ਹਾਂ, ਅੱਛਾ ਅੱਛਾ। ਐਕਚੁਅਲੀ ਪਤਾ ਕੀ ਗੱਲ ਆ, ਉਹ ਬੇਹੋਸ਼ ਪਈ ਆ, ਉਹਦਾ ਆਪਰੇਸ਼ਨ ਹੋਇਆ, ਇਸ ਕਰਕੇ ਜਦੋਂ ਵੀ ਉਹ ਹੋਸ਼ 'ਚ ਆਉਂਦੀ ਆ ਮੈਂ ਤੁਹਾਨੂੰ ਮਿਲਾ ਦੂੰਗਾ, ਠੀਕ ਹੈ ਨਾ? ਫਿਲਹਾਲ ਤੁਸੀਂ ਬੈਠੋ, ਵੇਟ ਕਰੋ।
ਲਾਡੀ, ਇੱਕ ਕੰਮ ਕਰਦੇ ਆ ਆਪਾਂ, ਕਿਵੇਂ ਨਾ ਕਿਵੇਂ ਕਰਕੇ ਭਰਜਾਈ ਨੂੰ ਮਨਾਉਣੇ ਆ, ਇੱਧਰੋਂ ਨਹੀਂ ਕੁਛ ਹੁੰਦਾ ਆਪਣਾ ਹੁਣ।
ਹੁਣ ਤਾਂ ਹੀ ਕਰਨਾ ਪਊਗਾ ਯਾਰ। ਚਲ ਆਇਆ, ਉੱਥੇ ਵੇਟ ਕਰਦੇ ਆ, ਉਧਰ ਹੀ ਆਊਗੀ। ਯਾਰ ਹੈਪੀ, ਅੱਜ ਤਾਂ ਸਾਲਾ ਦਿਨ ਹੀ ਮਾੜਾ ਸੀ ਯਾਰ, ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਉੱਠਿਆ ਸੀ।
ਯਾਰ ਇਹਨੂੰ ਨਾ ਤੂੰ ਚਾਹੇ ਮਾੜਾ ਸਮਝ ਲੈ ਚਾਹੇ ਚੰਗਾ ਸਮਝ ਲੈ, ਉਹ ਬਹਾਨੇ ਨਾਲ ਐਂ ਤਾਂ ਪਤਾ ਲੱਗ ਗਿਆ ਵੀ ਭਰਜਾਈ ਆ ਹਸਪਤਾਲ 'ਚ ਲੱਗੀ ਹੋਈ ਆ। ਪਹਿਲਾਂ ਤਾਂ ਤੈਨੂੰ ਆਈ ਨਹੀਂ ਪਤਾ ਸੀ ਵੀ ਉਹ ਜੌਬ ਕਿੱਥੇ ਕਰਦੀ ਆ।
ਓਏ ਪਤਾ ਤਾਂ ਲੱਗ ਗਿਆ ਯਾਰ, ਪਰ ਜਿਹਦੇ ਬਾਰੇ ਪਤਾ ਲੱਗਿਆ ਉਹ ਤਾਂ ਐ ਕਹਿੰਦੀ ਆ ਵੀ ਮੈਂ ਜਵਾਕ ਦਾ ਪਿਓ ਆ। ਹੁਣ ਦੱਸ ਕੀ ਕਰਾਂ?
ਲਾਡੀ, ਵੈਸੇ ਯਾਰ ਭਾਬੀ ਇੰਨੀ ਵੀ ਕਮਲੀ ਨਹੀਂ ਲੱਗਦੀ ਮੈਨੂੰ। ਐ ਲੱਗਦਾ ਜੇ ਤੂੰ ਉਹਨੂੰ ਪਿਆਰ ਨਾਲ ਸਮਝਾਏਂਗਾ ਤਾਂ ਉਹ ਸਮਝ ਜੂਗੀ। ਇੱਕ ਵਾਰ ਉਹਦੇ ਨਾਲ ਗੱਲ ਕਰਕੇ ਦੇਖੀ।
ਉਹ ਗੱਲ ਤਾਂ ਕਰ ਲਾਂ ਭਰਾਵਾ, ਪਰ ਆਵੇ ਤਾਂ ਸਹੀ।
ਓਏ ਆ ਗਈ ਭਰਜਾਈ, ਚਲ ਐਂ ਕਰ, ਗੱਲ ਕਰਿਆ ਤੂੰ।
ਸਾਰਿਆਂ ਨੂੰ ਛੁੱਟੀ ਹੋ ਗਈ ਹਾਲ ਤੱਕ। ਚਲ ਮੈਂ ਕਰਦਾ ਫਿਰ।
ਠੀਕ।
ਸੀਰਤ, ਸੀਰਤ, ਗੱਲ ਤਾਂ ਸੁਣ ਲੈ ਯਾਰ।
ਕੀ ਗੱਲ ਸੁਣਾ ਤੇਰੀ ਮੈਂ?
ਯਾਰ ਸੀਰਤ, ਮੈਂ ਤਾਂ ਉਹਦੀ ਮਦਦ ਕਰ ਰਿਹਾ ਸੀ ਯਾਰ। ਉਹ ਮਾਤਾ ਆਈ ਸੀ ਮੇਰੇ ਕੋਲ, ਕਹਿੰਦੀ ਉਹ ਕੁੜੀ ਦਾ ਕੋਈ ਵਾਲੀ ਵਾਰਸ ਨਹੀਂ, ਤਾਂ ਕਰਕੇ ਮੈਂ ਸਾਈਨ ਕਰਤੇ। ਯਕੀਨ ਕਰ ਯਾਰ।
ਕੀ ਯਕੀਨ ਕਰਾਂ ਤੇਰਾ ਮੈਂ? ਕੋਈ ਯਕੀਨ ਨਹੀਂ ਹੈਗਾ ਮੈਨੂੰ ਤੇਰੇ ਤੇ ਹੁਣ।
ਸੀਰਤ, ਮੇਰੇ ਤੇ ਨਹੀਂ ਯਕੀਨ ਤਾਂ ਉਹ ਕੁੜੀ ਦੇ ਹੋਸ਼ ਆਉਣ ਤੋਂ ਬਾਅਦ ਪੁੱਛ ਲਈ, ਉਹਨੂੰ ਮੇਰੇ ਬਾਰੇ ਕੁਝ ਨਹੀਂ ਪਤਾ।
ਦੇਖ ਲਾਡੀ, ਮੈਨੂੰ ਝੂਠ ਨਾ ਬੋਲ। ਮੈਂ ਉਹਦੇ ਆਪਰੇਸ਼ਨ ਤੋਂ ਪਹਿਲਾਂ ਹੀ ਉਹਨੂੰ ਪੁੱਛ ਲਿਆ ਸੀ ਵੀ ਉਹਦੇ ਹਸਬੈਂਡ ਦਾ ਕੀ ਨਾਮ ਆ, ਤਾਂ ਉਹਨੇ ਮੈਨੂੰ ਲਾਡੀ ਦੱਸਿਆ।
ਉਹ ਯਾਰ ਹੋਰ ਵੀ ਲਾਡੀ ਹੋਣਗੇ, ਮੈਂ ਇਕੱਲਾ ਲਾਡੀ ਥੋੜੀ ਆ। ਨਾਲੇ ਵੈਸੇ ਵੀ ਮੈਨੂੰ ਤਾਂ ਉਹਦਾ ਨਾਮ ਹੀ ਨਹੀਂ ਪਤਾ ਕੀ ਹੈ।
ਤੂੰ ਉਹਦਾ ਨਾਂ ਤਾਂ ਖੁਦ ਲਿਖਵਾ ਕੇ ਗਿਆ ਰਜਨੀ, ਝੂਠ ਬੋਲਦਾ ਮੈਨੂੰ।
ਯਾਰ ਸੀਰਤ, ਕਿਤੇ ਨੌ ਤੇ ਨੌ ਪੈ ਗਿਆ ਯਾਰ, ਮੈਨੂੰ ਨਹੀਂ ਪਤਾ, ਮੈਂ ਸੱਚੀ ਉਹਨੂੰ ਨਹੀਂ ਜਾਣਦਾ।
ਤੂੰ ਰਹਿਣ ਦੇ, ਕਿੰਨੇ ਕੁ ਝੂਠ ਬੋਲੇਗਾ ਮੈਨੂੰ ਤੂੰ?
ਯਾਰ ਸੱਚ ਯਕੀਨ।
ਮੇਰੇ ਰਾਹ 'ਚ ਨਾ ਆਈ ਹੁਣ ਅੱਗੇ ਤੋਂ ਬਾਅਦ।
ਯਾਰ ਸੀਰਤ। ਬੇਬੇ।
ਬੇ ਹਾਂ।
ਬਾਈ।
ਆ ਗਿਆ ਤੂੰ?
ਬੇਬੇ, ਬਾਈ ਨੇ ਕਿਤੇ ਫੋਨ ਜਾ ਕਰਿਆ ਸੀ, ਕਹਿੰਦਾ ਘਰੇ ਆ ਜਾ, ਕੰਮ ਹੈ ਕੋਈ।
ਬੇ ਜੇ ਤੂੰ ਘਰੇ ਖੜੇ ਤਾਂ ਤੈਨੂੰ ਵੀਰ ਕਿਸੇ ਗੱਲਬਾਤ ਦਾ ਪਤਾ ਲੱਗੇ ਹੈ। ਬਾਈ ਦੇ ਅਜੇ ਤਰੀਕ ਸੀ, ਐਕਸੀਡੈਂਟ ਨਹੀਂ ਸੀ ਉਹਦਾ ਹੋਗਾ ਤੂੰ।
ਉਹ ਚੱਲ ਕੋਈ ਗੱਲ ਨਹੀਂ ਬੇਬੇ, ਹੁਣ ਮੈਨੂੰ ਕੰਮ ਦੱਸ, ਕੰਮ ਕੀ ਹੈ?
ਕੰਮ ਤਾਂ ਪੁੱਤ ਤੇਰੇ ਵਾਸਤੇ ਆਹੀ ਹੈ, ਆਪਣੀ ਗੱਡੀ ਦਾ ਆ ਗਿਆ ਲੰਬਰ, ਉੱਥੇ ਜਾ ਕੇ ਤੂੰ ਆਪਣੀ ਗੱਡੀ ਲੈ ਜੀ, ਠੀਕ ਹੈ ਨਾ? ਜੂਨੀਅਰ ਚ ਵਗ ਜਾ।
ਬੇਬੇ, ਮੈਨੂੰ ਜ਼ਰੂਰੀ ਕੰਮ ਨੇ, ਉਹ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ, ਮੈਂ ਤਾਂ ਹਸਪਤਾਲ ਚੋਂ ਆਇਆ, ਹੁਣ ਮੈਂ ਗੱਡੀ ਤੇ ਕਿਵੇਂ ਵਗ ਜਾ?
ਐਕਸੀਡੈਂਟ ਹੋ ਗਿਆ ਸੀ ਨਾ ਉਹਨੂੰ, ਦੇਖ ਲੈ ਵੱਡੇ ਦੇ ਕਿੰਨੇ ਕੰਮ ਨੇ। ਪਹਿਲਾਂ ਵਿਚਾਰਾ ਗੱਡੀ ਤੋਂ ਆਇਆ ਹੈ, ਗੱਡੀ ਖੜਾਉਣ ਸਾਰ ਫੇਰ ਵਗ ਗਿਆ ਜੂਨੀਅਰ ਚ ਗੱਡੀ ਖੜਾ ਕੇ। ਉਹ ਤਰੀਕ ਸੀ ਉਹਦੀ, ਸਾਰੇ ਕੰਮ ਉਹਨੂੰ ਬੰਨ ਕੇ ਦਿੱਤੇ ਨੇ। ਤੂੰ ਵੀ ਕੋਈ ਡੱਕਾ ਤੋੜ ਲਿਆ ਕਰ, ਐਵੇਂ ਨਹੀਂ ਬਿਲੜਾ ਮਗਰ ਫਿਰਦੇ ਹੁੰਦੇ।
ਬੇਬੇ, ਤੂੰ ਤਾਂ ਗਾਲਾਂ ਕੱਢਣ ਲੱਗ ਜਾਨੀ ਐ।
ਬੇ
ਚੱਲ ਚੱਲ ਵਗ ਜੂੰਗਾ, ਹੁਣ ਬਹਿਸ ਨਾ ਕਰ ਮੇਰੇ ਨਾਲ। ਚਾਹ ਦੀ ਘੁੱਟ ਹੈਗੀ ਆ, ਪਿਆ ਦੇ, ਪੀ ਕੇ ਵਗ ਜਾਣਾ।
ਕੋਈ ਨਾ। ਚਾਹ ਮੈਂ ਕਰਦਾ ਨਹੀਂ ਆ, ਠੀਕ ਹੈ ਨਾ? ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲੈ, ਉਹ ਤਾਂ ਸਾਰਾ ਦਿਨ ਕਬੂਤਰ ਉਡਾਉਂਦਾ ਰਹਿੰਦਾ ਮੁੰਡਾ, ਤੂੰ ਉਹਦਾ ਖਹਿੜਾ ਛੱਡ ਦੇ।
ਕੋਈ ਗੱਲ ਨਹੀਂ।
ਹਾਂ।
ਤੂੰ ਚਾਹ ਪਿਆ ਦੇ।
ਚਾਹ ਪਿਆ ਦਿੰਨੇ ਤੈਨੂੰ ਮੈਂ।
ਹੈਪੀ।
ਹਾਂ ਲਾਡੀ, ਕੀ ਹਾਲ ਨੇ?
ਵਧੀਆ, ਕੀ ਕਰਨ ਲੱਗਿਆ ਯਾਰ?
ਕੁਛ ਨਹੀਂ ਯਾਰ, ਬਸ ਫੋਨ ਜਿੱਤੇ ਪੰਗੇ ਲਈ ਜਾਂਦਾ ਸੀ।
ਯਾਰ ਇੱਕ ਕੰਮ ਸੀ ਤੇਰੇ ਤੱਕ।
ਦੱਸ।
ਮੈਂ ਘਰੇ ਗਿਆ ਸੀ ਯਾਰ, ਘਰੇ ਬਾਈ ਹੋਰਾਂ ਨੇ ਹੋਰ ਹੀ ਪੰਗਾ ਪਾਤਾ, ਕਹਿੰਦੇ ਤੂੰ ਗੇੜਾ ਲੈ ਕੇ ਜਾ। ਮੈਂ ਤਾਂ ਸੋਚਦਾ ਸੀ ਉਹ ਕੁੜੀ ਨੂੰ ਲੱਭ ਲੈਂਦੇ, ਨਾਲੇ ਬੇਬੇ ਨੂੰ ਲੱਭ ਲੈਂਦੇ। ਯਾਰ ਸੀਰਤ ਨੂੰ ਯਕੀਨ ਤਾਂ ਆ ਜਾਂਦਾ ਆਪਣੀ ਗੱਲ ਤੇ।
ਓਏ ਯਾਰ ਲਾਡੀ, ਉਹੀ ਤੈਨੂੰ ਮੈਂ ਕਹਿ ਰਿਹਾ ਯਾਰ, ਤੇਰਾ ਉੱਧਰ ਜਾਣਾ ਜ਼ਰੂਰੀ ਨਹੀਂ ਹੈਗਾ, ਪਹਿਲਾਂ ਤੇਰਾ ਉਸ ਕੁੜੀ ਨੂੰ ਮਨਾਉਣਾ ਜ਼ਰੂਰੀ ਆ। ਨਾਲੇ ਯਾਰ ਉਹ ਕੀ ਸੋਚੂਗੀ? ਉਹ ਇਹੀ ਸੋਚੂਗੀ ਵੀ ਤੂੰ ਝੂਠਾ, ਤੂੰ ਗਲਤ ਆ।
ਉਹ ਯਾਰ ਉਹ ਤਾਂ ਮੈਂ ਮੰਨਦਾ, ਮੈਂ ਕਰਾਂ ਕੀ? ਜੇ ਮੈਂ ਇਹਨਾਂ ਨੂੰ ਕੋਈ ਬਹਾਨਾ ਲਾ ਕੇ ਜਾਣਾ ਤਾਂ ਇਹ ਕਹਿਣਗੇ ਮੈਂ ਝੂਠਾ।
ਨਹੀਂ ਯਾਰ, ਮੇਰੀ ਤਾਂ ਤੈਨੂੰ ਇਹੀ ਸਲਾਹ ਗੀ ਵੀ ਤੈਨੂੰ ਆਪਦੇ ਰਿਸ਼ਤੇ ਵੱਲ ਧਿਆਨ ਦੇਣਾ ਚਾਹੀਦਾ, ਤੈਨੂੰ ਉਸ ਕੁੜੀ ਵੱਲ ਧਿਆਨ ਦੇਣਾ ਚਾਹੀਦਾ।
ਯਾਰ ਹੈਪੀ, ਹੁਣ ਮੈਂ ਇਹਨਾਂ ਦੀ ਮੋੜ ਤਾਂ ਸਕਦਾ ਨਹੀਂ। ਦੇਖ ਤੂੰ ਭਰਾ ਹੈ ਮੇਰਾ, ਇੱਕ ਕੰਮ ਕਰਦੀ ਬਾਈ ਬਣ ਕੇ, ਜਿੰਨਾ ਚਿਰ ਮੈਂ ਆਉਂਦਾ ਨਹੀਂ ਨਾ, ਤੂੰ ਕੋਸ਼ਿਸ਼ ਕਰੀਂ ਬੇਬੇ ਦਾ ਥਾਂ ਟਿਕਾਣਾ ਲੱਭ ਜੇ, ਫਿਰ ਆਪਾਂ ਉਹਦੇ ਘਰੇ ਜਾ ਕੇ ਨਾ ਬੇਬੇ ਨੂੰ ਲੈ ਆਵਾਂਗੇ ਤੇ ਸੀਰਤ ਨੂੰ ਸਾਰਾ ਕੁਝ ਸੱਚ ਦੱਸ ਦਾਂਗੇ।
ਚੱਲ ਠੀਕ ਆ ਯਾਰ, ਬੇਬੇ ਬਾਰੇ ਤਾਂ ਮੈਂ ਪਤਾ ਕਰ ਲੂੰਗਾ, ਪਰ ਤੂੰ ਜਲਦੀ ਮੁੜੇਗੀ, ਠੀਕ ਆ?
ਬਾਈ ਹਿੰਮਤ ਮਾਰੀ ਬਈ ਬਣ ਕੇ।
ਹਾਂ।
ਮੈਂ ਚੱਲਦਾ ਚੰਗਾ ਹੁਣ।
ਠੀਕ ਆ।
ਯਾਰ ਦੱਸਿਆ ਤਾਂ ਉਹਨੇ ਆਹੀ ਘਰ ਸੀ, ਦੇਖਾਂ ਜਾ ਕੇ। ਤਾਂ ਲੌਕ ਆ। ਚਲੋ ਦੁਕਾਨ ਵਾਲੇ ਨੂੰ ਪੁੱਛਦਾ। ਬਾਈ ਜੀ, ਆ ਜਿਹੜਾ ਸਾਹਮਣੇ ਬੇਬੇ ਦਾ ਘਰ ਆ, ਇਹ ਉਹੀ ਬੇਬੇ ਆ ਨਾ ਜਿਹੜੀ ਹਸਪਤਾਲ 'ਚ ਲੱਗੀ ਹੋਈ ਆ?
ਹਾਂਜੀ। ਹਾਂ ਹਾਂ।
ਘਰ ਨੂੰ ਇਹਦੇ ਲੋਕ ਲੱਗਿਆ ਹੋਇਆ, ਕਿੱਥੇ ਗਈ ਹੋਈ ਆ ਇਹ?
ਲੋਕ ਤਾਂ ਲੱਗਣੀ ਹੈ, ਇਹ ਤਾਂ ਤੀਰਥ ਯਾਤਰਾ 'ਤੇ ਗਏ ਹੋਏ ਨੇ।
ਅੱਛਾ, ਕਦੋਂ ਕੁ ਵਾਪਸ ਆਉਣਗੇ ਪਤਾ ਕੁਛ?
ਵਾਪਸ ਕਹਿੰਦੇ ਤੇ ਹਫ਼ਤੇ 10 ਦਿਨ 'ਚ ਆ ਜਾਣਗੇ।
ਅੱਛਾ ਅੱਛਾ, ਠੀਕ ਹੈ ਬਾਈ, ਧੰਨਵਾਦ ਜੀ।
ਹਾਂ, ਠੀਕ, ਓਕੇ।
ਹੈਲੋ, ਓਏ ਹਾਂ ਲਾਡੀ, ਖੁਸ਼ਖਬਰੀ ਹੈ ਤੇਰੇ ਵਾਸਤੇ। ਉਹ ਬੇਬੇ ਦਾ ਘਰ ਪਤਾ ਲੱਗ ਗਿਆ। ਹਾਂ, ਮੈਂ ਹੁਣੀ ਜਾ ਕੇ ਆਇਆ। ਬਸ ਇਹ ਹੈਗਾ ਵੀ ਉਹਦੇ ਘਰ ਨੂੰ ਲੋਕ ਲੱਗਿਆ ਹੋਇਆ, ਉਹ ਘਰੇ ਨਹੀਂ ਹੈਗੀ, ਯਾਤਰਾ 'ਤੇ ਗਈ ਹੋਈ ਆ। ਬਾਈ ਨੂੰ ਪੁੱਛਿਆ ਸੀ, ਕਹਿੰਦੇ ਹਫ਼ਤੇ 10 ਦਿਨਾਂ ਤੱਕ ਆ ਜੂਗੀ। ਬਸ ਤੂੰ ਜਲਦੀ ਆ ਜੀ, ਜਦੋਂ ਹੀ ਆ ਗਿਆ ਆਪਾਂ ਨਾਲ ਦੀ ਨਾਲ ਪਤਾ ਕਰ ਆਵਾਂਗੇ। ਠੀਕ ਹੈ, ਓਕੇ।
ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਸੀ ਜਿਹਨੇ ਸਾਈਨ ਕਰਕੇ ਆਪਣੇ ਮਾਂ ਪੁੱਤਾਂ ਦੀ ਜਾਨ ਬਚਾ ਲਈ। ਕਿਉਂ ਪੁੱਤ, ਸੱਚ ਕਿਹਾ ਨਾ?
ਕੋਈ ਉਹ ਰੱਬ ਦਾ ਬੰਦਾ ਨਹੀਂ ਸੀ, ਉਹ ਤੁਹਾਡਾ ਬੰਦਾ ਹੀ ਸੀ।
ਮੇਰਾ ਬੰਦਾ ਸੀ? ਕਿਉਂ ਭੈਣੇ ਮਜ਼ਾਕ ਕਰੀ ਜਾਂਦੀ ਆ? ਮੇਰਾ ਬੰਦਾ ਤਾਂ ਕਦੋਂ ਦਾ ਛੱਡ ਕੇ ਚਲਾ ਗਿਆ।
ਜੇ ਛੱਡ ਕੇ ਚਲਾ ਗਿਆ ਹੁੰਦਾ ਨਾ, ਤਾਂ ਕਾਊਂਟਰ ਤੇ ਆ ਕੇ ਨਾ ਫੀਸ ਨਾ ਜਮ੍ਹਾਂ ਕਰਵਾ ਕੇ ਜਾਂਦੇ ਉਹ।
ਫੀਸ ਨਾ ਜਮ੍ਹਾਂ ਕਰਾ ਕੇ ਜਾਂਦਾ?
ਚਲੋ ਪਿਆਰ 'ਚ ਨਾਰਾਜ਼ਗੀ ਹੋ ਹੀ ਜਾਂਦੀ ਆ ਨਾ, ਉਹ ਆਪਣੇ ਫਰਜ਼ ਤਾਂ ਪੂਰੇ ਕਰ ਹੀ ਰਹੇ ਆ ਨਾ।
ਕਿਹੋ ਜਿਹੀਆਂ ਗੱਲਾਂ ਕਰਦੀਆਂ? ਜੇ ਫਰਜ਼ ਪੂਰੇ ਕਰਦਾ ਹੁੰਦਾ ਨਾ ਤਾਂ ਜੋ ਮੇਰੇ ਕੋਲ ਹੁੰਦਾ, ਐਵੇਂ ਛੱਡ ਕੇ ਨਾ ਜਾਂਦਾ ਮੈਨੂੰ। ਭੈਣੇ ਕੀ ਸੋਚਣ ਲੱਗ ਗਈ? ਕੀ ਮਤਲਬ ਤੁਹਾਡਾ?
ਉਹ ਕੁਛ ਨਹੀਂ, ਮੇਰਾ ਮਤਲਬ ਤਾਂ ਐਵੇਂ ਸੀਗਾ, ਮੈਂ ਤੁਹਾਡੇ ਹਸਬੈਂਡ ਨੂੰ ਦੱਸਤਾ ਸੀਗਾ ਕਿ ਅੱਜ ਤੁਹਾਡੀ ਛੁੱਟੀ ਹੋ ਜਾਊਗੀ ਤੇ ਉਹ ਨਾ ਸ਼ਾਇਦ ਕਾਰ ਵਗੈਰਾ ਦਾ ਪ੍ਰਬੰਧ ਕਰਨ ਗਏ ਨੇ। ਕੀ ਹੋ ਗਿਆ?
ਕੁਛ ਨਹੀਂ ਭੈਣੇ, ਮੈਨੂੰ ਬਾਹਰ ਤੱਕ ਛੱਡਿਓ।
ਹਾਂਜੀ ਆ ਜਾਓ। ਚਲੋ ਭੈਣੇ, ਫਿਰ ਉਹ ਆਂਦੀ ਹੋਣੀ, ਮੈਂ ਚੱਲਦੀ ਹਾਂ, ਧਿਆਨ ਰੱਖਿਓ ਆਪਣਾ।
ਚਲ ਠੀਕ ਹੈ ਭੈਣੇ, ਧੰਨਵਾਦ। ਕੀ ਗੱਲਾਂ ਕਰਦੀ ਆ ਭੈਣੇ, ਕਿਹਨੇ ਲੈਣ ਆਉਣਾ ਮੈਨੂੰ? ਇਹ ਤਾਂ ਭੁਲੇਖਾ ਹੀ ਹੈ। ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕਿੱਧਰ ਨੂੰ ਜਾਊਂਗੀ, ਕੋਈ ਆਪਦਾ ਟਿਕਾਣਾ ਵੀ ਨਹੀਂ ਮੇਰੇ ਕੋਲ। ਮੈਨੂੰ ਤਾਂ ਲੱਗਦਾ ਅੱਜ ਦੀ ਰਾਤ ਨਾ ਮੈਨੂੰ ਬੇਬੇ ਕੋਲ ਹੀ ਕੱਟਣੀ ਪੈਣੀ ਹੈ, ਕਿਉਂਕਿ ਬੇਬੇ ਨੇ ਕਿਹਾ ਸੀਗਾ ਵੀ ਜਦੋਂ ਵੀ ਤੈਨੂੰ ਲੋੜ ਪਈ ਨਾ ਤਾਂ ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ ਨੇ।
ਕੌਣ ਆ ਭਾਈ? ਨੰਗੇ ਆ ਜਾ। ਤੂੰ ਆ ਇੱਥੇ ਪੁੱਤ?
ਹਾਂ ਬੇਬੇ, ਮੇਰਾ ਕਿਹੜਾ ਕੋਈ ਸਹਾਰਾ ਸੀਗਾ, ਤੇਰੇ ਤੋਂ ਹੀ ਉਮੀਦ ਸੀਗੀ।
ਨਾ ਪੁੱਤ, ਮੈਂ ਹੈਗੀ ਆ ਨਾ ਸਹਾਰਾ ਤੇਰਾ। ਨਾ ਮੇਰੀ ਧੀ, ਦੇਖ ਮੈਥੋਂ ਮਜਬੂਰੀ ਹੋ ਗਈ, ਮੈਥੋਂ ਆ ਨਹੀਂ ਗਿਆ ਪੁੱਤ ਵੀ ਛੁੱਟੀ ਕਰਾਉਣਾ। ਆ ਜਾ ਮੇਰੀ ਧੀ, ਚਾਹ ਪਾਣੀ ਕਰਾਂਗੇ। ਲੈ ਮੈਨੂੰ ਫੜਾ।
ਕੋਈ ਗੱਲ ਨਹੀਂ।
ਲੈ ਪੁੱਤ, ਮੈਨੂੰ ਫੜਾ ਦੇ। ਆ ਜਾ ਮੇਰੀ ਧੀ।
ਬੇਬੇ।
ਹਾਂ ਪੁੱਤ, ਠੀਕ ਆ?
ਪਛਾਣ ਲਿਆ ਬੇਬੇ?
ਹਾਂ, ਪਛਾਣ ਲਿਆ ਪੁੱਤ। ਤੂੰ ਉਹੀ ਮੁੰਡਾ ਨਹੀਂ ਹੈਗਾ ਜਿਹੜਾ ਹਸਪਤਾਲ ਚ ਸਾਈਨ ਕਰੇ ਤੇਗੇ?
ਹਾਂ ਬੇਬੇ, ਉਸੇ ਸਾਈਨਾਂ ਦੇ ਪੰਗੇ ਪਾਏ ਹੋਏ ਨੇ, ਤਾਂ ਹੀ ਮੈਂ ਤੇਰੇ ਕੋਲ ਆਇਆ। ਬੇਬੇ, ਉਹ ਕੁੜੀ ਕਿੱਥੇ ਹੈ ਜਿਹਦੇ ਕਰਕੇ ਮੈਂ ਸਾਈਨ ਕਰੇ ਸੀ?
ਰਾਜਨੀ ਪੁੱਤ।
ਤੂੰ
ਲਾਡੀ, ਤੂੰ ਇੱਥੇ?
ਚੰਗਾ ਪੁੱਤ, ਤੁਸੀਂ ਗੱਲਾਂ ਕਰੋ, ਮੈਂ ਪਾਣੀ ਲਿਆਉਣੀ ਆ।
ਰਜਨੀ, ਤੂੰ ਇੱਥੇ ਕਿਵੇਂ? ਤੇ ਆ ਬੱਚਾ?
ਤੈਨੂੰ ਨਹੀਂ ਪਤਾ ਇਹ ਬੱਚਾ ਕਿਹਦਾ ਹੈ?
ਨਹੀਂ।
ਹਾਂ, ਪਤਾ ਵੀ ਕਿਵੇਂ ਹੋਊਗਾ, ਤੂੰ ਮੈਨੂੰ ਧੋਖਾ ਜੋ ਦੇ ਗਿਆ ਸੀ।
ਯਾਰ, ਮੈਂ ਤੈਨੂੰ ਕੋਈ ਧੋਖਾ ਨਹੀਂ ਦਿੱਤਾ ਸੀ, ਤੇ ਤੈਨੂੰ ਵੀ ਪਤਾ ਹੈ ਮੇਰੀਆਂ ਵੀ ਮਜਬੂਰੀਆਂ ਸੀ ਤੇ ਤੇਰੀਆਂ ਵੀ। ਜੋ ਵੀ ਕੀਤਾ ਤੇ ਤੇਰੇ ਘਰਦਿਆਂ ਨੇ ਕੀਤਾ।
ਪਰਾਂ ਹੋ ਜਾ, ਹੱਥ ਨਾ ਲਾ। ਤੈਨੂੰ ਉਹ ਦਿਨ ਯਾਦ ਹੈ ਜਦੋਂ ਮੈਂ ਤੈਨੂੰ ਮਿਲ ਕੇ ਆਪਣੇ ਘਰੇ ਗੱਲ ਕੀਤੀ ਸੀ? ਕਿੰਨਾ ਟਾਈਮ ਹੋ ਗਿਆ ਦੱਸ, ਹਜੇ ਤੱਕ ਨਹੀਂ ਆਇਆ ਹੈਗਾ।
ਹਾਂਜੀ, ਕਿਵੇਂ ਕਾਹਲੀ ਕਾਹਲੀ ਚ ਬੁਲਾ ਲਿਆ, ਕੀ ਹੋਇਆ?
ਕਾਹਲੀ 'ਚ ਤਾਂ ਮੈਂ ਬੁਲਾਇਆ, ਤੇ ਟਾਈਮ ਨਾਲ, ਟਾਈਮ ਨਾਲ ਕੌਣ ਆਊਗਾ?
ਉਹ ਇੰਨਾ ਕਿੰਨਾ ਕੁ ਲੇਟ ਹੋ ਗਿਆ ਯਾਰ, ਮੈਂ ਕਿੰਨੀ ਵੇਟ ਕਰੀ ਹੈ ਤੇਰੀ, ਉਹ ਵੀ ਯਾਦ ਕਰ ਲਿਆ ਕਰ ਦੇਣਾ।
ਕੋਈ ਗੱਲ ਨਹੀਂ, ਗੱਲ ਹੀ ਕੁਛ ਇਹੋ ਜਿਹੀ ਆ ਤਾਂ ਕਾਹਲੀ ਨਾਲ ਬੁਲਾਇਆ ਮੈਂ।
ਦੱਸ ਕੀ ਹੋਇਆ?
ਮੇਰੇ ਘਰੇ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਹੈ।
ਯਾਰ, ਰਿਸ਼ਤੇ ਦੀ ਗੱਲ ਤੂੰ ਟਾਲ ਦੇ ਉਹਨਾਂ ਨੂੰ ਥੋੜਾ ਟਾਈਮ।
ਕਿੰਨਾ ਕੁ ਟਾਲੀ ਆਵਾਂ ਮੈਂ, ਠੀਕ ਹੈ?
ਉਹ ਦੇਖ ਯਾਰ ਰਜਨੀ, ਤੈਨੂੰ ਆਪ ਵੀ ਪਤਾ ਹੈ ਮੇਰਾ ਭਰਾ ਹਲੇ ਕੁਆਰਾ ਬੈਠਾ ਹੈ, ਉਹ ਮੈਥੋਂ ਵੱਡਾ ਹੈ, ਮੈਂ ਉਹਦੇ ਹੁੰਦੇ ਕਿਵੇਂ ਵਿਆਹ ਕਰਵਾ ਲਾਂ ਯਾਰ? ਤੈਨੂੰ ਥੋੜਾ ਟਾਈਮ ਤਾਂ ਰੁਕਣਾ ਪਊਗਾ, ਤੂੰ ਘਰਦਿਆਂ ਨੂੰ ਸਮਝਾ।
2 ਸਾਲ ਹੋ ਗਏ ਮੈਂ ਆਪਦੇ ਘਰਦਿਆਂ ਨੂੰ ਰੋਕ ਰਹੀ ਹਾਂ, ਠੀਕ ਹੈ? ਹੋਰ ਨਹੀਂ ਮੈਥੋਂ ਟਾਲਿਆ ਜਾਂਦਾ ਹੈਗਾ। ਤੁਸੀਂ ਘੱਟੋ ਘੱਟ ਮੇਰੀ ਗੱਲ ਤਾਂ ਚਲਾਓ ਘਰੇ, ਮੈਂ ਐਵੇਂ ਕਿਵੇਂ ਰੋਕਦਾ ਉਹਨਾਂ ਨੂੰ?
ਉਹ ਯਾਰ, ਮੈਂ ਵੱਡੇ ਦੇ ਹੁੰਦੇ ਕਿਵੇਂ ਚਲਾ ਲਾਂ ਗੱਲ, ਸਮਝਿਆ ਕਰ। ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਣਾ ਹੈ, ਮੈਨੂੰ ਵੀ ਪਤਾ ਹੈ।
ਤੂੰ ਦੱਸ, ਤੇਰੇ ਘਰ ਦੇ ਕਹਿੰਦੇ ਕੀ ਨੇ?
ਮੈਨੂੰ ਨਹੀਂ ਪਤਾ, ਪਰ ਉਹਨਾਂ ਨੂੰ ਨਾ ਫੋਨ ਆਇਆ ਸੀਗਾ ਮਾਸੀ ਦਾ, ਉਹਨਾਂ ਨੇ ਰਿਸ਼ਤੇ ਦੀ ਦੱਸ ਪਾਈ ਹੈ।
ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦੇ।
ਦੇਖ ਲਾਡੀ, ਮੈਂ ਨਾ ਤੈਨੂੰ ਥੋੜਾ ਸਮਾਂ ਹੀ ਦੇ ਰਹੀ ਹਾਂ, ਮੈਂ ਹੋਰ ਨਹੀਂ ਰੋਕ ਸਕਦੀ ਘਰਦਿਆਂ ਨੂੰ।
ਬਸ ਇਸ ਵਾਰੀ ਨਾ ਕਰਦੇ, ਅਗਲੀ ਵਾਰੀ ਮੈਂ ਪੱਕਾ ਗੱਲ ਕਰ ਲੂੰ।
ਕੋਈ ਗੱਲ ਨਹੀਂ, ਘਰੇ ਜਾ ਕੇ ਦੇਖਦੀ ਹਾਂ ਕੀ ਕਹਿੰਦੇ ਨੇ, ਪਤਾ ਤਾਂ ਲੱਗੇ ਨਾ। ਵੈਸੇ ਵੀ ਕੁੜੀਆਂ ਵਾਲਿਆਂ ਨੂੰ ਤਾਂ ਨਾ ਫਿਕਰ ਹੁੰਦੀ ਹੈ ਵੀ ਕੁੜੀ ਟਾਈਮ ਸਿਰ ਆਪਦੇ ਸਹੁਰੇ ਘਰੇ ਵਗ ਜੇ। ਤੁਹਾਨੂੰ ਤਾਂ ਨਹੀਂ ਹੈਗੀ, ਲਾਰੇ ਹੀ ਲਾਉਣੇ ਆਉਂਦੇ ਨੇ।
ਨਹੀਂ ਲਾ ਰਿਹਾ ਯਾਰ ਲਾਰੇ, ਸਮਝਿਆ ਕਰ। ਚੱਲ ਹੁਣ ਤੂੰ ਘਰ ਜਾ ਤੇ ਘਰੇ ਜਾ ਕੇ ਮਨਾ ਉਹਨਾਂ ਨੂੰ, ਕੁਛ ਨਹੀਂ ਹੁੰਦਾ, ਮੰਨ ਜਾਣਗੇ।
ਠੀਕ ਆ।
ਚਾਹ ਚੂ ਨਹੀਂ ਬਣਾਈ ਘੁੱਟ?
ਚਾਹ ਬਸ ਮੈਂ ਬਣਾਉਣ ਹੀ ਲੱਗਦੀ ਸੀ, ਤੁਹਾਨੂੰ ਉਡੀਕਦੀ ਸੀ। ਮੈਂ ਕਿਹਾ ਚੱਲ ਜੇ ਤੁਸੀਂ ਆ ਗਏ ਉਦੋਂ ਹੀ ਬਣਾਉਂਗੀ।
ਲੈ, ਡੀਕਣਾ ਕੀ ਹੁੰਦਾ, ਇਹ ਤਾਂ ਧਰ ਲੋ ਸਗੋਂ।
ਬਸ ਬਣਾਉਣੀ ਹੈ ਚਾਹ ਮੈਂ।
ਉਹ ਰਜਨੀ ਕਿੱਧਰ ਭਾਗੀ?
ਰਜਨੀ ਉਹਦੇ ਕੋਲ ਗਈ ਹੋਊਗੀ, ਪਾਲੀ ਕੋਲੇ ਤਾਂ।
ਉਹ ਗੱਲ ਸੁਣ ਮੇਰੀ, ਆ ਤੂੰ ਸਾਰਾ ਦਿਨ ਘਰੇ ਰਹਿਣੀ ਆ ਉਹਦੇ ਕੋਲੇ, ਮਾੜਾ ਮੋਟਾ ਉਹਨੂੰ ਸਮਝਾ ਦੇ ਵੀ ਹੁਣ ਉਹਦੀ ਐ ਫਿਰਨ ਦੀ ਉਮਰ ਨਹੀਂ ਹੈਗੀ, ਵੱਡੀ ਹੋ ਗਈ ਉਹ।
ਨਾਲ ਤਾਂ ਘਰ ਹੈ ਪਾਲੀ ਦਾ, ਫਿਰ ਕੀ ਹੋ ਗਿਆ ਜੀ? ਨਾਲੇ ਮੈਨੂੰ ਪੂਰਾ ਯਕੀਨ ਆਪਣੀ ਰਜਨੀ ਤੇ, ਇਹੋ ਜਿਹੀ ਨਹੀਂ ਹੈਗੀ।
ਉਹ ਯਕੀਨ ਤਾਂ ਮੈਨੂੰ ਵੀ ਆ, ਪਰ ਹੁਣ ਜ਼ਮਾਨੇ ਦਾ ਕੀ ਕਰੀਏ?
ਚੱਲ ਕੋਈ ਨਾ, ਊਂ ਨਾ ਤੁਸੀਂ ਬਸ ਆਲਤੂ ਫਾਲਤੂ ਗੱਲਾਂ ਸੋਚੀ ਜਾਇਆ ਕਰੋ।
ਚੱਲ ਮੈਂ ਤਾਂ ਕਾਹਨੂੰ ਸੋਚਦਾ।
ਅੱਜ ਕਿਵੇਂ ਛੇਤੀ ਮੁੜ ਆਏ ਤੁਸੀਂ?
ਉਹ ਗਿਆ ਤਾਂ ਮੈਂ ਖੇਤ ਸੀਗਾ, ਕੰਮ ਕਾਰ ਜਾਂ ਕੋਈ ਹੈ ਨਹੀਂ ਸੀਗਾ। ਮੈਨੂੰ ਐ ਉਹ ਆਪਣਾ ਰਜਨੀ ਬਾਰੇ ਦੇਖ ਦਿਖਾਈ ਜੀ ਬਾਰੇ ਗੱਲ ਨਹੀਂ ਚੱਲਦੀ।
ਹਾਂ।
ਮਹਾ ਵੀ ਐਨੇ ਇੱਕ ਦੋ ਦਿਨ ਆਪਾਂ ਵਿਹਲੇ ਆਂਗੇ, ਆਹ ਕੰਮ ਕਰ ਲਈਏ ਚੱਲ।
ਚੱਲ ਵਧੀਆ, ਪੁੱਛ ਲਓ ਫਿਰ, ਕਰ ਲੈਂਦੇ ਗੱਲਬਾਤ ਕੋਈ।
ਉਹ ਆਇਆ ਫੋਨ ਮੈਨੂੰ ਹਾਂ, ਕਹਿੰਦਾ ਇੱਕ ਦੋ ਦਿਨਾਂ 'ਚ ਅਸੀਂ ਭਾਈ ਦੇਖਣ ਆਵਾਂਗੇ।
ਵਿਚੋਲੇ ਦਾ? ਲੈ ਆਈ ਗਈ ਲੰਮੀਆਂ ਉਮਰਾਂ ਵਾਲੀ।
ਲੈ ਭਾਈ, ਤੇਰੀ ਉਮਰ ਹੀ ਲੰਮੀ ਆ, ਤੈਨੂੰ ਯਾਦ ਕਰਦੇ ਸੀ।
ਬਾਹਲਾ ਟਾਈਮ ਨਾ ਖੜਿਆ ਕਰ ਉਹਨਾਂ ਦੇ ਘਰੇ। ਹੋਰ ਕਦੋਂ ਦੀ ਗਈ ਐ ਤੂੰ ਰਜਨੀ?
ਹੋਰ ਸਾਨੂੰ ਤਾਂ ਫਿਕਰ ਹੋ ਜਾਂਦੀ ਆ, ਅਸੀਂ ਤਾਂ ਤੇਰੇ ਭਾਈ ਵਿਆਹ ਦੀਆਂ ਤਿਆਰੀਆਂ ਕਰਦੇ ਆਂਗੇ, ਤੂੰ ਬਾਹਰ ਫਿਰੀ ਜਾਂਦੀ ਆ।
ਵੀਰੇ, ਤੁਸੀਂ ਬਾਹਲੀ ਕਾਹਲੀ ਨਹੀਂ ਕਰ ਰਹੇ ਹੈਗੇ?
ਲੈ ਕਮਲੀ ਹੈ ਹਜੇ, ਕਾਹਲੀ ਐ।
ਕਾਹਲੀ ਕੀ ਕਰ ਰਿਹਾ ਕਮਲੀਏ? ਮੈਨੂੰ ਤਾਂ ਸਗੋਂ ਆਹ ਲੋਕ ਮਜ਼ਾਕ ਕਰਦੇ ਨੇ ਵੀ ਹੁਣ ਆ ਤੇਰੀ ਪੜ੍ਹਾਈ ਲਿਖਾਈ ਦੇ ਕਾਰਨ ਹੈ ਵੀ ਕੁੜੀ ਭਾਈ ਕੋਠੇ ਜਿੱਡੀ ਹੋ ਰਹੀ ਆ, ਕਰੋ ਇਹਦਾ।
ਆਹ ਤਾਂ ਗੱਲ ਤੁਸੀਂ ਨਾ ਕਹੋ ਜੀ ਕੋਠੇ ਜਿੱਡੀ ਹੋ ਰਹੀ, ਐਡੀ ਉਮਰ ਵੀ ਨਹੀਂ ਹੋਈ ਹਜੇ ਇਹਦੀ।
ਉਹ ਕਿਹੜੀਆਂ ਗੱਲਾਂ ਕਰਦੀਆਂ, ਆਏ ਦੀਆਂ ਸਹੇਲੀਆਂ ਦੇਖ ਲਾ, ਆ ਜਿਹੜੀਆਂ ਆ ਨਾਲੇ ਸੀਗੀਆਂ ਦੋ ਕੁੜੀਆਂ ਸਕੀਆਂ ਭੈਣਾਂ, ਕਿੱਦੀ ਦੀਆਂ ਵਿਆਹੀਆਂ ਨੇ ਉਹ। ਹੈ
ਉਹ ਪੜੀਆਂ ਨਹੀਂ ਨਾ ਗਾਹਾਂ, ਆਪਾਂ ਤਾਂ ਪੜ੍ਹਾਈ ਵੀ ਹੈ ਗਾਹਾਂ ਇਹ।
ਉਹ ਪੜ੍ਹਾਈ ਆ, ਫਿਰ ਹੁਣ ਕਰਨਾ ਤਾਂ ਪਊਗਾ।
ਮੈਂ ਹਜੇ ਵਿਆਹ ਨਹੀਂ ਕਰਾਉਣਾ।
ਲੈ ਕਹਿੰਦੀ ਵਿਆਹ ਨਹੀਂ ਕਰਾਉਣਾ, ਕਿਉਂ?
ਲੈ ਦੱਸ।
ਭਾਬੀ, ਤੂੰ ਹੀ ਵੀਰੇ ਨੂੰ ਸਮਝਾ ਲਾ।
ਲੈ।
ਗੱਲ ਕੀ ਹੋਈ ਹੈ?
ਤੂੰ ਗੱਲ ਦੱਸ ਮੈਨੂੰ ਕੀ ਆ?
ਕੁੜੀਆਂ ਵਿਆਹ ਕੇ ਆਪਦੇ ਘਰੇ ਜਾਂਦੀਆਂ ਹੁੰਦੀਆਂ ਨੇ। ਮੈਂ ਵੀ ਤਾਂ ਕਿਸੇ ਦੀ ਕੁੜੀ ਆ, ਮੈਂ ਵੀ ਵਿਆਹ ਕੇ ਇੱਥੇ ਆਈ ਆ।
ਲੈ ਦੇਖ ਲੈ।
ਦਰਅਸਲ ਵੀਰੇ, ਮੇਰੇ ਨਾਲ ਨਾ ਇੱਕ ਮੁੰਡਾ ਪੜ੍ਹਦਾ ਤੇ ਅਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ।
ਮੇਰੀ ਗੱਲ ਸੁਣ ਲੈ, ਆਹ ਗੱਲ ਜੀ ਮੈਨੂੰ ਦੁਬਾਰੇ ਨਾ ਕਹੀਂ ਨਾ। ਹੁਣ ਤੂੰ ਸਾਡੇ ਤੋਂ ਉੱਪਰ ਹੋ ਕੇ ਫੈਸਲੇ ਲਵੇਂਗੀ?
ਵੀਰੇ, ਮੈਂ ਕਿਤੇ ਹੋਰ ਵਿਆਹ ਕਰਾਉਣਾ ਨਹੀਂ, ਉਹਦੇ ਨਾਲ ਹੀ ਵਿਆਹ ਕਰਾਉਣਾ। ਸਮਝਦੇ ਕਾਹਤੋਂ ਨਹੀਂ ਤੁਸੀਂ?
ਮੇਰੀ ਗੱਲ ਸੁਣ ਲੈ, ਉਹਦੇ ਨਾਲ ਤਾਂ ਮੈਂ ਤੇਰਾ ਕਰਦਾ ਨਹੀਂ, ਜੋ ਮਰਜ਼ੀ ਹੋ ਜੇ। ਨਾਲੇ ਸਮਝਾ ਲੈ ਇਹਨੂੰ, ਆ ਸਾਡੇ ਘਰ ਹੀ ਨਹੀਂ ਇਹੋ ਜਿਹਾ ਕੁਝ ਚੱਲੂਗਾ।
ਕੋਈ ਨਾ ਜੀ। ਰਜਨੀ, ਜਿੱਥੇ ਘਰ ਦੇ ਵਿਆਹ ਕਰਨਾ ਨਾ, ਘਰ ਦੀ ਮਰਜ਼ੀ ਨਹੀਂ ਕਰਵਾਉਣਾ ਹੁੰਦਾ, ਆਪਦੀ ਮਨਮਾਨੀ ਨਹੀਂ ਕਰਨੀ ਹੁੰਦੀ।
ਭਾਬੀ, ਜਿੱਥੇ ਤੁਸੀਂ ਮੇਰਾ ਰਿਸ਼ਤਾ ਕਰੋਗੇ ਨਾ, ਜੇ ਮੇਰਾ ਉੱਥੇ ਵਿਆਹ ਹੋ ਗਿਆ, ਮੈਂ ਉੱਥੇ ਖੁਸ਼ ਰਹਾਂਗੀ? ਤੁਹਾਨੂੰ ਮੇਰੀ ਖੁਸ਼ੀ ਤੋਂ ਵੱਧ ਕੇ ਹਾਂ ਗੱਲਾਂ ਹੋ ਗਈਆਂ।
ਨਾ ਤੈਨੂੰ ਕੀ ਪਤਾ ਉਹ ਕਿਹਾ ਜਿਹਾ ਹੋਊਗਾ, ਕਿਹਾ ਜਿਹਾ ਨਿਕਲੂਗਾ। ਜੇ ਫੇਰ ਮਾੜਾ ਨਿਕਲ ਗਿਆ ਫੇਰ?
ਮੈਨੂੰ ਨਹੀਂ ਪਤਾ, ਮੈਂ ਵਿਆਹ ਕਰਾਉਣਾ ਤਾਂ ਉਸੇ ਨਾਲ ਕਰਾਉਣਾ। ਨਾਲੇ ਮੈਨੂੰ ਪਤਾ ਹੈ ਬਹੁਤ ਵਧੀਆ ਮੁੰਡਾ ਹੈ।
ਮੇਰੀ ਗੱਲ ਸੁਣ ਲੈ, ਆ ਇਦੋਂ ਮੁੜ ਕੇ ਮੈਨੂੰ ਆਹ ਗੱਲ ਜੀ ਨਾ ਕਹਿ ਦੀ ਵੀ ਬਹੁਤ ਵਧੀਆ ਮੁੰਡਾ, ਮੈਂ ਉੱਥੇ ਹੀ ਕਰਾਉਣਾ। ਮੈਂ ਤੇਰਾ ਉੱਥੇ ਨਹੀਂ ਕਰਨਾ, ਸਮਝਾ ਦੇ ਇਹਨੂੰ ਗੱਲ।
ਵੀਰੇ, ਇੱਕ ਵਾਰੀ ਜਾ ਕੇ ਤਾਂ ਤੁਸੀਂ ਦੇਖਿਓ, ਮੁੰਡੇ ਨੂੰ ਮਿਲ ਤਾਂ ਲਓ।
ਰਜਨੀ, ਇਹ ਤਾਂ ਇੰਨਾ ਸ਼ੁਕਰ ਕਰ ਤੇਰਾ ਵੀਰਾ ਠੰਡਾ ਪੈ ਗਿਆ। ਮੈਨੂੰ ਤਾਂ ਡਰ ਲੱਗਦਾ ਸੀ ਤੈਨੂੰ ਜਾਨੋਂ ਹੀ ਮਾਰ ਦੂਗਾ। ਇਹੋ ਜਿਹੇ ਕੰਮਾਂ 'ਚ ਨਾ ਪੈ, ਤੇਰੇ ਮੂਹਰੇ ਹੱਥ ਬੰਨ੍ਹਦੀ ਆ ਮੈਂ, ਇਹੋ ਜਿਹੇ ਕੰਮਾਂ 'ਚ ਨਾ ਪੈ।
ਭਾਬੀ, ਮੈਨੂੰ ਪਤਾ ਹੈ ਵੀਰੇ ਦਾ ਸੁਭਾਅ ਬਹੁਤ ਸਖਤ ਹੈ, ਪਰ ਮੈਂ ਉਸ ਮੁੰਡੇ ਨੂੰ ਵੀ ਜਾਣਦੀ ਹਾਂ, ਕੋਈ ਐਰਾ ਗੈਰਾ ਨਹੀਂ ਹੈਗਾ, ਚੰਗੇ ਖਾਨਦਾਨ ਤੋਂ ਹੈ। ਬਸ ਇੰਨੀ ਕੁ ਗਲਤੀ ਮੇਰੇ ਤੋਂ ਹੋ ਗਈ ਵੀ ਮੈਂ ਉਹਦੇ ਬੱਚੇ ਦੀ।
ਬਸ ਬਸ ਰਜਨੀ।
ਕੀ ਕਿਹਾ ਤੂੰ? ਦੁਬਾਰੇ ਬੋਲੀ।
ਵੀਰੇ,
ਨਹੀਂ ਨਹੀਂ,
ਕੀ ਕਿਹਾ ਤੂੰ?
ਵੀਰੇ, ਤੁਸੀਂ ਸੁਣ ਹੀ ਲਿਆ ਤਾਂ ਇਹ ਸੱਚ ਹੈ।
ਮੇਰੀ ਗੱਲ ਸੁਣ ਲੈ, ਤੂੰ ਸਾਡੇ ਕਿੰਨੀ ਮਰ ਗਈ, ਅਸੀਂ ਤੇਰੇ ਕਿੰਨੀ ਮਰ ਗਏ। ਜਾ ਭੱਜ, ਚੱਲ ਉਸੇ ਕੋਲ ਹੀ।
ਛੱਡੋ ਜੀ, ਮੇਰੀ ਗੱਲ ਤਾਂ ਸੁਣ ਲਓ।
ਨਾ ਕੀ ਸੁਣਾ ਮੈਂ ਐਦੂ ਵੱਧ ਹੋਰ ਕੀ ਸੁਣੂਗਾ?
ਦੇਖੋ ਜੀ, ਇਹ ਤਾਂ ਗਲਤੀ ਹੋ ਗਈ, ਪਰ ਐਡਾ ਕਹਿਰ ਕਿਉਂ ਕਮਾਉਣੇ ਹੋ ਤੁਸੀਂ? ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ, ਭਲਾ ਜਾਊਗੀ ਕਿੱਥੇ ਉਹ?
ਜਿੱਥੇ ਮਰਜ਼ੀ ਜਾਵੇ, ਮੈਨੂੰ ਸ਼ਕਲ ਦਿਖਾਉਣ ਜੋਗਾ ਛੱਡਿਆ ਉਸਨੇ? ਮਰ ਗਈ ਅੱਜ ਤੋਂ ਬਾਅਦ ਉਹ ਮੇਰੇ ਵਾਸਤੇ।
ਤੂੰ ਆਪਦੀ ਕਹਾਣੀ ਤਾਂ ਦੱਸਤੀ, ਪਰ ਮੇਰੀ ਦਾ ਨਹੀਂ ਪਤਾ।
ਉਹ ਕਿਵੇਂ ਆ ਲਾਡੀ?
ਕੀ ਗੱਲ ਹੋ ਗਈ ਲਾਡੀ, ਬੜਾ ਪਰੇਸ਼ਾਨ ਜਿਹਾ ਲੱਗ ਰਿਹਾ।
ਉਹ ਕੀ ਦੱਸਾਂ ਯਾਰ ਮੇਸੀ, ਮੈਂ ਕੁੜੀ ਨੂੰ ਪਿਆਰ ਕਰਦਾ ਸੀ ਤੇ ਪਤਾ ਨਹੀਂ ਕੀ ਹੋਇਆ ਯਾਰ, ਕੱਲ ਮਿਲ ਕੇ ਗਈ ਆ ਉਹ ਮੈਨੂੰ, ਅੱਜ ਉਹਦਾ ਫੋਨ ਨਹੀਂ ਲੱਗ ਰਿਹਾ। ਮੈਨੂੰ ਤਾਂ ਟੈਨਸ਼ਨ ਜੀ ਹੋਈ ਜਾਂਦੀ ਆ ਯਾਰ।
ਉਹ ਟੈਨਸ਼ਨ ਕਿਹੜੀ ਗੱਲ ਦੀ ਹੈ ਲਾਡੀ? ਜੇ ਪਿਆਰ ਕਰਨ ਦਾ ਜਿਗਰਾ ਰੱਖਦਾ ਨਾ, ਘਰੇ ਗੱਲ ਕਰਨ ਦਾ ਜਿਗਰਾ ਰੱਖ। ਉਹ ਤੇਰਾ ਵੱਡਾ ਭਰਾ ਸਿਆਣਾ ਏ, ਸਮਝਦਾਰ ਏ, ਉਹਦੇ ਕੋਲ ਗੱਲ ਕਰਕੇ ਦੇਖ, ਉਹ ਮੰਨ ਜਾਣਗੇ।
ਗੱਲ ਤਾਂ ਤੇਰੀ ਠੀਕ ਹੈ ਮੇਸੀ, ਪਰ ਉਹ ਵਿਚਾਰਾ ਤਾਂ ਹਲੇ ਆਪ ਕੁਵਾਰਾ ਯਾਰ, ਮੈਂ ਆਪਦੇ ਵਿਆਹ ਦੀ ਗੱਲ ਕਿਵੇਂ ਕਰ ਲਾਂ?
ਉਹ ਕੋਈ ਗੱਲ ਨਹੀਂ ਬਈ, ਗੱਲ ਕਰਕੇ ਤਾਂ ਦੇਖ, ਮੰਨ ਮੇਰੀ ਗੱਲ।
ਠੀਕ ਹੈ, ਹੁਣ ਤਾਂ ਇਹੀ ਰਾਹ ਹੈ ਯਾਰ, ਗੱਲ ਤਾਂ ਕਰਨੀ ਪਊਗੀ।
ਫਿਰ ਬਹੁਤਾ ਸੋਚਣਾ, ਕਰ ਗੱਲ ਜਾ ਕੇ।
ਚਲ ਘਰੇ ਜਾ ਕੇ ਕਰਦਾ ਯਾਰ, ਮਿਲਦਾ ਮੈਂ ਤੈਨੂੰ।
ਚੱਲ ਠੀਕ ਹੈ।
ਲੱਗਦਾ ਕੀੜਾ ਜਿਹਾ ਪੈ ਗਿਆ।
ਬਾਈ
ਹਾਂ ਲਾਡੀ।
ਕੀ ਕਰੀ ਜਾਂਦੇ ਹੋ?
ਉਹ ਕੁਛ ਨਹੀਂ ਯਾਰ, ਆਹ ਗੰਨੇ ਇਹ ਦੇਖਦਾ ਸੀ, ਮੈਂ ਕਿਹਾ ਲਾ ਤਾਂ ਲਏ, ਇਹ ਕੀੜਾ ਜਿਹਾ ਪਿਆ ਲੱਗਦਾ ਮੈਨੂੰ।
ਬਾਈ ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ।
ਹਾਂ ਹਾਂ ਦੱਸ।
ਬਾਈ ਮੈਂ ਨਾ ਕਿਸੇ ਕੁੜੀ ਨੂੰ ਪਿਆਰ ਕਰਦਾ।
ਵਧੀਆ ਗੱਲ ਹੈ ਫਿਰ, ਵਧੀਆ ਤਾਂ ਮੈਨੂੰ ਦੱਸਿਆ, ਇਹ 'ਚ ਇੰਨਾ ਡਰਨ ਵਾਲੀ ਕਿਹੜੀ ਗੱਲ ਹੈ?
ਬਾਈ ਅਸੀਂ ਨਾ ਵਿਆਹ ਕਰਾਉਣਾ ਸੀ ਇੱਕ ਦੂਜੇ ਨਾਲ, ਤੇ ਕੱਲ ਮਿਲੀ ਸੀ ਉਹ ਮੈਨੂੰ, ਮੈਨੂੰ ਕਹਿੰਦੀ ਘਰੇ ਮੇਰੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਤੇ ਅੱਜ ਉਹਦਾ ਫੋਨ ਵੀ ਬੰਦ ਆਈ ਜਾਂਦਾ।
ਹੂੰ।
ਮੈਨੂੰ ਟੈਨਸ਼ਨ ਜੀ ਹੋਈ ਜਾਂਦੀ ਹੈ ਬਾਈ, ਜੇ ਤੁਸੀਂ ਉਹਦੇ ਘਰੇ ਗੱਲ ਕਰ ਲਓ।
ਉਹ ਗੱਲ ਤਾਂ ਮੈਂ ਕਰ ਲੂੰ, ਪਰ ਕਮਲਿਆ ਗਲਤੀ ਇੱਥੇ ਤੇਰੀ ਹੈ। ਤੂੰ 4 ਦਿਨ ਪਹਿਲਾਂ ਨਹੀਂ ਮੈਨੂੰ ਦੱਸ ਸਕਿਆ, ਹੁਣ ਉਦੋਂ ਗੱਲ ਕਰੀਏ ਜਦੋਂ ਜਮਾ ਉਹਦੇ ਰਿਸ਼ਤੇ ਦੀ ਗੱਲ ਚੱਲ ਪਈ ਹੈ।
ਬਾਈ ਕੀ ਕਰਾਂ, ਮੇਰੀ ਹਿੰਮਤ ਹੀ ਨਹੀਂ ਪਈ। ਮੈਂ ਸੋਚਿਆ ਤੁਸੀਂ ਕੁਆਰੇ ਬੈਠੇ ਹੋ, ਮੈਂ ਵਿਆਹ ਦੀ ਗੱਲ ਕਿਵੇਂ ਕਰ ਲਾਂ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਕਰ ਨਾ ਕਰ, ਐਡਾ ਛੋਟੀ ਸੋਚ ਵਾਲਾ ਨਹੀਂ ਹੈਗਾ ਮੈਂ। ਤੂੰ ਮੈਨੂੰ ਇਹ ਦੱਸ, ਕਿੱਥੋਂ ਦੀ ਹੈ ਕੁੜੀ, ਕੀ ਨਾਮ ਹੈ ਉਹਦਾ?
ਬਾਈ ਨਾਲ ਦੇ ਪਿੰਡ ਤੋਂ ਹੀ ਹੈ, ਕਿਰਨਪਾਲ ਆ ਉਹਦੇ ਭਰਾ ਦਾ ਨਾਂ।
ਅੱਛਾ ਚੱਲ, ਅੱਜ ਮੈਂ ਗੱਡੀ ਲੈ ਕੇ ਵੀ ਨਹੀਂ ਜਾਣਾ, ਮੈਂ ਜਾ ਕੇ ਆਉਣਾ ਉਹਨਾਂ ਵੱਲ, ਠੀਕ ਹੈ?
Thank you.
ਫਿਕਰ ਨਾ ਕਰ, ਘਰੇ ਨਹੀਂ ਕੋਈ ਕੰਮ ਕਰ ਸਮਾਰ ਲਈ।
ਹਾਂ ਬਾਈ ਹਾਂ।
ਕਿਰਨਪਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਪਹਿਲਾਂ ਘਰੇ ਜਾ ਕੇ ਆਇਆ, ਉਹ ਬੱਚਿਆਂ ਨੇ ਦੱਸਿਆ, ਕਹਿੰਦੇ ਵੀ ਇੱਧਰ ਕੰਮ ਕਰਦੇ ਹੋ ਤੁਸੀਂ।
ਦੱਸੋ ਜੀ।
ਮੇਰਾ ਨਾਮ ਵਿੱਕੀ ਹੈ, ਗੰਡੂਆਂ ਪਿੰਡੋਂ ਆਇਆ। ਲਾਡੀ ਮੇਰਾ ਛੋਟਾ ਭਰਾ ਹੈ। ਹਾਂ, ਮੈਨੂੰ ਕਮਲੇ ਨੇ ਕਿੰਨੇ ਦਿਨਾਂ ਬਾਅਦ ਕੱਲ੍ਹ ਦੱਸਿਆ ਵੀ ਉਹ ਤੁਹਾਡੀ ਕੁੜੀ ਨੂੰ ਪਸੰਦ ਕਰਦਾ ਹੈ, ਤੇ ਮੈਂ ਤਾਂ ਰਿਸ਼ਤੇ ਦੀ ਭੀਖ ਮੰਗਣ ਆਇਆ।
ਅੱਛਾ, ਤੂੰ ਉਹਦਾ ਵੱਡਾ ਭਾਈ ਆ, ਬੜੇ ਸੰਸਕਾਰ ਦਿੱਤੇ ਨੇ ਆਪਦੇ ਭਰਾ ਨੂੰ। ਹੈ
ਨਹੀਂ ਬਾਈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹ ਮਾੜਾ ਕਿਸੇ ਗੱਲੋਂ ਨਹੀਂ ਹੈ, ਚੰਗਾ ਪੜ੍ਹਿਆ ਲਿਖਿਆ ਹੈ, ਸੋਹਣਾ ਘਰ-ਬਾਰ ਹੈ। ਬਸ ਇਸੇ ਗੱਲ ਪਿੱਛੇ ਖੜਾ ਰਿਹਾ ਹੁਣ ਤੱਕ ਵੀ ਬਾਈ ਵੱਡਾ ਹੈ, ਤੂੰ ਹੈ, ਤੂੰ ਪਹਿਲਾਂ ਵਿਆਹ ਕਰਾ, ਪਰ ਮੈਨੂੰ ਤਾਂ ਮੇਰੇ ਬੱਚਿਆਂ ਵਾਂਗੂ ਹੈ, ਮੈਨੂੰ ਤਾਂ ਉਹਦੀ ਖੁਸ਼ੀ ਚਾਹੀਦੀ ਹੈ। ਬਾਈ ਤੁਹਾਡੇ ਅੱਗੇ ਹੱਥ ਜੋੜਦਾ, ਮੰਨ ਲਓ ਇਸ ਗੱਲ ਨੂੰ।
ਤੈਨੂੰ ਪਤਾ ਉਹਨੇ ਜਿਹੜੀ ਕਰਤੂਤ ਕੀਤੀ ਆ?
ਕੀ ਹੋਇਆ ਬਾਈ, ਕੀ ਕਰਤੂਤ ਕੀਤੀ ਹੈ ਤੁਸੀਂ? ਇੱਕ ਵਾਰ ਮੈਨੂੰ ਉਹ ਗੁੱਡੀ ਨੂੰ ਤਾਂ ਮਿਲਾ ਦਿਓ। ਜੇ ਇਹ ਦੋਵੇਂ ਜਾਣੇ ਇੱਕ ਦੂਜੇ ਨਾਲ ਵਿਆਹ ਕਰਾ ਕੇ ਖੁਸ਼ ਨੇ, ਆਪਣਾ ਹਰਜ ਕੀ ਜਾਂਦਾ ਹੈ?
ਦੱਸ ਨਹੀਂ ਸਕਦਾ ਮੈਂ ਤੈਨੂੰ ਜਿਹੜੀ ਉਹਨੇ ਕਰਤੂਤ ਕੀਤੀ ਆ। ਨਾਲੇ ਗੱਲ ਹੋਰ ਸੁਣ ਲੈ, ਉਹਦੇ ਨਾਲ ਤੇ ਤੇਰੇ ਭਰਾ ਦਾ ਰਿਸ਼ਤਾ ਇਹ ਤਾਂ ਭੁੱਲ ਜਾਓ।
ਇਹੋ ਜਿਹਾ ਕੀ ਕਰਤਾ ਲਾਡੀ ਨੇ ਜਿਹੜਾ ਇੰਨੀ ਖਾਰ ਰੱਖੀ ਬੈਠਾ ਦਿਲ 'ਚ? ਪੁੱਛਦਾ ਮੈਂ।
ਪਤਾ ਨਹੀਂ ਬਾਈ ਕੀ ਗੱਲ ਕਰਕੇ ਆਉਣਗੇ, ਟੈਨਸ਼ਨ ਹੋ ਰਹੀ ਹੈ ਯਾਰ।
ਲਾਡੀ
ਆ ਗਏ ਬਾਈ?
ਆਹੋ ਆ ਗਿਆ।
ਕੀ ਹੋਇਆ ਬਾਈ, ਕੀ ਕਹਿੰਦੇ ਉਹਨਾਂ ਦੇ ਘਰ ਦੇ?
ਕੀ ਕਹਿਣਾ ਤੀ ਲਾਡੀ ਯਾਰ, ਸਾਲਾ ਇੰਨਾ ਇੱਜ਼ਤਮਾਨ ਕਮਾਇਆ ਤੀ ਹੁਣ ਤੱਕ, ਜਿੱਥੇ ਵੀ ਜਾਈਦਾ ਬੰਦਾ ਇੱਜ਼ਤ ਨਾਲ ਬੁਲਾਉਂਦਾ, ਚਾਹ ਪਾਣੀ ਪੁੱਛਦਾ, ਤੇ ਆ ਜਿਹੜੇ ਘਰ ਨਾਲ ਤੂੰ ਮੱਥਾ ਲਾਉਣ ਨੂੰ ਫਿਰਦਾ, ਉਹਦੇ ਭਾਈ ਨੂੰ ਤਾਂ ਬੋਲਣ ਦੀ ਤਰੀਕਾ ਨਹੀਂ ਯਾਰ।
ਹੋਇਆ ਕੀ ਬਾਈ, ਮਜ਼ਾਕ ਤਾਂ ਨਹੀਂ ਕਰਦੇ ਤੁਸੀਂ?
ਕੋਈ ਮਜ਼ਾਕ ਨਹੀਂ ਕਰਦਾ ਬਾਈ ਮੈਂ ਤਾਂ ਉਹ ਬੰਦੇ ਅੱਗੇ ਜਾ ਕੇ ਹੱਥ ਵੀ ਜੋੜੇ ਤੇਰੇ ਕਰਕੇ। ਮੈਂ ਕਿਹਾ ਯਾਰ ਇਹ ਦੋਵੇਂ ਮੁੰਡਾ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ ਬਾਈ, ਮੈਂ ਰਿਸ਼ਤਾ ਲੈ ਕੇ ਆਇਆ। ਪਹਿਲਾਂ ਤਾਂ ਮੈਂ ਘਰੇ ਗਿਆ ਸੀਗਾ, ਘਰ ਦੀ ਨੇ ਤਾਂ ਦੇਖ ਕੇ ਮੈਨੂੰ ਬਾਹਰ ਹੀ ਲਾ ਲਿਆ ਕਿ ਬਾਹਰ ਪਰਲੇ ਘਰੇ ਕੰਮ ਕਰਦਾ ਬਾਈ, ਉਹਦੇ ਨਾਲ ਗੱਲ ਕਰ ਲਓ। ਉਹਦੇ ਨਾਲ ਗੱਲ ਕਰੀ, ਉਹ ਕਹਿੰਦਾ ਤੇਰੇ ਭਾਈ ਦੀਆਂ ਕਰਤੂਤਾਂ ਸਭ ਜਾਣਦਾ ਮੈਂ, ਵੀ ਰਿਸ਼ਤੇ ਨੂੰ ਤਾਂ ਨਾ ਹੀ ਸਮਝ, ਕਦੇ ਭੁੱਲ ਕੇ ਵੀ ਸਾਡੀ ਦੇਲੀ ਨਾ ਚੜ੍ਹ ਜਿਓ।
ਬਾਈ ਮੈਂ ਜਾ ਆਉਂਗਾ।
ਓਏ ਬਸ ਕਰ ਦੇ, ਰਹਿਣ ਦੇ ਲਾਡੀ। ਦੇਖ ਮੈਂ ਹੁਣ ਤੱਕ ਤੇਰੀ ਕਦੇ ਕੋਈ ਗੱਲ ਨਹੀਂ ਮੋੜੀ, ਜੇ ਤੂੰ ਬਾਕੀ ਮੇਰੀ ਬੇਇੱਜ਼ਤੀ ਕਰਵਾ ਕੇ ਸੋਚਦਾ ਵੀ ਉਸ ਪਰਿਵਾਰ ਨਾਲ ਰਿਸ਼ਤਾ ਜੋੜਾਂਗੇ ਤਾਂ ਕਦੇ ਨਹੀਂ ਯਾਰ ਹੋਣਾ ਇਹ।
ਨਹੀਂ ਬਾਈ, ਬੇਇੱਜ਼ਤੀ ਤਾਂ ਕਿਉਂ ਕਰਾਉਣੀ ਹੈ
ਮੈਂ ਤੈਨੂੰ ਕਹਿ ਤਾ, ਜੇ ਇਸ ਤੋਂ ਬਾਅਦ ਉਸ ਕੁੜੀ ਦਾ ਜ਼ਿਕਰ ਕਰਿਆ ਨਾ ਤਾਂ ਮੇਰਾ ਕੁਛ ਨਹੀਂ ਲੱਗਦਾ, ਤੂੰ ਬਦਨਾਮੀ ਕਰਾ ਕੇ ਰੱਖ ਤੇ।
ਬਾਈ?
ਪੁੱਤ, ਤੁਹਾਡਾ ਦੋਨਾਂ ਦਾ ਕੋਈ ਕਸੂਰ ਨਹੀਂ ਹੈਗਾ, ਤੁਹਾਡੇ ਘਰਦਿਆਂ ਦੀ ਗਲਤੀ ਆ। ਚੰਗਾ ਰਹਿ ਗਿਆ ਹਜੇ ਵੀ ਤੂੰ ਮਿਲਣ ਆ ਗਿਆ।
ਮਿਲਣੀ ਬੇਬੇ, ਮੈਨੂੰ ਨਾਲ ਜਾਣਾ ਆ। ਆਪਣੇ ਗਲਤੀਆਂ ਗੁਨਾਹ ਤਾਂ ਮਾਫ ਨਹੀਂ ਹੋਣੇ। ਜੇ ਹੁਣ ਤੂੰ ਮੇਰੇ ਨਾਲ ਤੁਰ ਪਏਂਗੀ ਤਾਂ ਸ਼ਾਇਦ ਰੱਬ ਮੈਨੂੰ ਮਾਫ ਕਰ ਦੇ। ਚੱਲੀਏ ਰਜਨੀ।
ਚੰਗਾ ਚੰਗਾ ਪੁੱਤ,
ਧੰਨਵਾਦ ਬੇਬੇ।
ਚੰਗਾ ਬੇਬੇ, ਤੂੰ ਵੀ ਮੇਰਾ ਔਖਾ ਸਮਾਂ ਆਪਣੇ ਨਾਲ ਕਟਵਾਇਆ।
ਜਾ ਪੁੱਤ। ਕੋਈ ਨੀ ਪੁੱਤ, ਧੀਏ ਜਾ ਆਪਦੇ ਬਸ ਰਾਜੀ।
ਦੇਖ ਸੀਰਤ, ਤੂੰ ਹੁਣ ਪੜ੍ਹ ਲਿਖ ਗਈ ਨਾ, ਜਿਹੜੀਆਂ ਤੂੰ ਗੱਲਾਂ ਕਰਦੀ ਐ ਇਹਨਾਂ 'ਚ ਮੈਨੂੰ ਬਿਲਕੁਲ ਵੀ ਤੇਰੇ ਸੱਚ ਨਹੀਂ ਲੱਗਦਾ। ਮੈਂ ਮੰਨਦਾ ਪਹਿਲਾਂ ਤਾਂ ਤੂੰ ਕਿੰਨੇ ਚਾਅ ਨਾਲ ਕਹਿੰਦੀ ਸੀਗੀ ਵੀ ਉਹ ਮੈਨੂੰ ਕਦੇ ਵੀ ਨਹੀਂ ਧੋਖਾ ਦੇ ਸਕਦਾ, ਹੁਣ ਤੂੰ ਕੀ ਗੱਲਾਂ ਕਰੀ ਜਾਂਦੀ ਐ? ਪਹਿਲਾਂ ਮੈਂ ਇੱਕ ਵਾਰ ਜਾ ਕੇ ਉਹਨਾਂ ਦੇ ਪਿੰਡ ਜਾ ਕੇ ਇੱਕ ਵਾਰ ਕਲੀਅਰ ਕਰੂੰਗਾ।
ਵੀਰੇ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ ਕਿ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਗਾ। ਮੈਂ ਆਪਣੀ ਅੱਖੀਂ ਵੇਖਿਆ ਗਾ, ਉਹ ਵਿਆਹਿਆ ਹੋਇਆ ਗਾ ਤੇ ਉਹਦੇ ਘਰ ਵਾਲੀ ਕੋਲੇ ਜਵਾਕ ਵੀ ਆ।
ਦੇਖ ਗੁੜੀਆ, ਵਿਸ਼ਵਾਸ ਭੈਣੇ ਮੈਨੂੰ ਤੇਰੇ ਤੇ ਪੂਰਾ ਹੈ, ਪਰ ਤੂੰ ਨਿਆਣੀ ਹੈ, ਤੈਨੂੰ ਧੋਖਾ ਵੀ ਲੱਗ ਸਕਦਾ ਹੈਗਾ। ਮੈਨੂੰ ਇੱਕ ਵਾਰ ਜਾ ਆਉਣ ਦੇ ਉਹਦੇ ਪਿੰਡ, ਮੈਂ ਪਤਾ ਕਰਿਆ ਆਉਣਾ।
ਵੀਰੇ, ਇੰਨਾ ਵੱਡਾ ਧੋਖਾ ਥੋੜੀ ਲੱਗੂਗਾ ਮੈਨੂੰ।
ਕੌਣ ਆ ਗਿਆ? ਲਾਡੀ, ਲੈ ਆ ਗਿਆ ਤੂੰ, ਤੇਰੀਆਂ ਗੱਲਾਂ ਕਰਦੇ ਸੀ। ਆਹ ਦੇਖ ਬੋਲੀ ਹੋਰ ਹੀ ਬੋਲੀ ਜਾਂਦੀ ਹੈ, ਕਹਿੰਦੀ ਲਾਡੀ ਮੈਨੂੰ ਧੋਖਾ ਦਿੰਦਾ ਹੈਗਾ। ਮੈਨੂੰ ਕਹੀ ਜਾਂਦਾ ਉਹ ਇਹੋ ਜਿਹਾ ਮੁੰਡਾ ਹੈ ਹੀ ਨਹੀਂਗਾ।
ਉਹ ਸੱਚ ਕਹਿ ਰਹੀ ਆ ਬਾਈ, ਧੋਖਾ ਤਾਂ ਮੈਂ ਦਿੱਤਾ ਹੈ, ਪਰ ਇਹਨੂੰ ਨਹੀਂ। ਰਜਨੀ।
ਲਾਡੀ, ਇਹ ਕੁੜੀ ਕੌਣ ਹੈ? ਇਹਦਾ ਮਤਲਬ ਸੱਚ ਹੀ ਕਹਿ ਰਹੀ ਹੈ, ਤੂੰ ਸਾਡੀ ਕੁੜੀ ਨੂੰ ਧੋਖਾ ਦਿੱਤਾ ਹੈ?
ਬਾਈ, ਇਹ ਰਜਨੀ ਹੈ। ਅਸੀਂ ਪਿਆਰ ਕਰਦੇ ਸੀ ਇੱਕ ਦੂਜੇ ਨੂੰ, ਪਰ ਵਕਤ ਨੇ ਸਾਨੂੰ ਇੱਕ ਨਹੀਂ ਹੋਣ ਦਿੱਤਾ। ਉਹ ਤਾਂ ਮੈਨੂੰ ਛੱਡ ਕੇ ਤੁਰ ਗਿਆ, ਪਰ ਬਾਅਦ ਚ ਇਹਦੇ ਘਰਦਿਆਂ ਨੇ ਘਰੋਂ ਕੱਢਤਾ। ਮੈਨੂੰ ਨਹੀਂ ਪਤਾ ਸੀ ਵੀ ਇਹ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਅੱਜ ਸੀਰਤ ਕਰਕੇ ਇਹ ਮੈਨੂੰ ਦੁਬਾਰੇ ਮਿਲੀ ਹੈ। ਬਸ ਬਾਈ, ਇਹੀ ਕਹਿਣ ਆਇਆ ਸੀ ਕਿ ਮੈਨੂੰ ਹੋਰ ਦੂਰ ਨਹੀਂ ਰੱਖ ਸਕਦਾ।
ਓਏ, ਇਹਨੂੰ ਤਾਂ ਤੂੰ ਦੂਰ ਰੱਖ ਨਹੀਂ ਸਕਦਾ ਸੀਗਾ, ਪਰ ਮੇਰੀ ਭੈਣ ਨੂੰ ਕਿਉਂ ਲਾਰੇ ਲਾਏ ਤੈਂ? ਇਹਦੀ ਜ਼ਿੰਦਗੀ ਦਾ ਕੀ ਬਣੂ ਹੁਣ?
ਬਾਈ, ਮੈਂ ਉਸੇ ਚੀਜ਼ ਦੀ ਮਾਫੀ ਮੰਗਣ ਆਇਆ ਤੁਹਾਡੇ ਤੋਂ। ਬਾਕੀ ਮੈਨੂੰ ਨਹੀਂ ਪਤਾ ਸੀ ਇਹ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਜੇ ਪਤਾ ਹੁੰਦਾ ਤਾਂ ਪਹਿਲਾਂ ਹੀ ਛੱਡ ਕੇ ਨਾ ਜਾਂਦਾ।
ਨਹੀਂ ਲਾਡੀ, ਮੈਂ ਤੇਰੇ ਬਾਰੇ ਬਹੁਤ ਗਲਤ ਸੋਚਿਆ, ਪਰ ਜਿਹੜਾ ਹੁਣ ਮੈਂ ਵੇਖਿਆ, ਇਹ ਵੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੂੰ ਇੱਕ ਕੁੜੀ ਦੀ ਜ਼ਿੰਦਗੀ ਵਿੱਚ ਆਈ ਆ। ਮੇਰਾ ਕੀ ਆ, ਮੈਂ ਤਾਂ ਕਿਤੇ ਹੋਰ ਪਾਸੇ ਵੀ ਵਿਆਹ ਕਰਾ ਲੂੰਗੀ, ਪਰ ਤੂੰ ਇਹਨਾਂ ਦਾ ਸਾਥ ਨਾ ਛੱਡੀ।
ਜਿਉਂਦੀ ਰਹਿ ਭੈਣੇ। ਦੇਖ ਲਾਡੀ, ਮੇਰੀ ਭੈਣ ਨੇ ਤਾਂ ਇਸ ਕੁੜੀ ਵਾਸਤੇ ਤੇ ਤੇਰੇ ਵਾਸਤੇ ਆਪਦੇ ਰਿਸ਼ਤੇ ਦੀ ਕੁਰਬਾਨੀ ਦੇਤੀ, ਪਰ ਦੇਖ ਛੋਟੇ ਭਾਈ, ਅੱਜ ਤੋਂ ਇਹ ਵੀ ਮੇਰੀ ਭੈਣ ਹੈ, ਇਹਨੂੰ ਜ਼ਿੰਦਗੀ 'ਚ ਕਦੇ ਧੋਖਾ ਨਾ ਦੇਈਂ। ਸਾਡੀ ਕੁੜੀ ਦਾ ਤਾਂ ਰਿਸ਼ਤਾ ਕਿਤੇ ਹੋਰ ਕਰ ਦਾਂਗੇ ਅਸੀਂ, ਪਰ ਬਾਈ ਬਣ ਕੇ ਇਸ ਕੁੜੀ ਨੂੰ ਕਦੇ ਦੁੱਖ ਨਾ ਦੇ।
ਬਾਈ, ਚਲੋ ਚੰਗਾ ਬਾਈ।